ਲਗਾਤਾਰ ਦੋ ਸੌ ਬਾਰਾਂ ਦਿਨ ਤੋਂ ਇਹ ਜਗ੍ਹਾ ਤੇ ਮੋਰਚਾ ਲਾ ਕੇ ਬੈਠੇ
ਚਲ ਮੈਂ ਭੇਜ ਦੂੰਗਾ ਜੀ ਤੁਹਾਡੇ ਗਰੁੱਪ 'ਚ।
ਕਿਸਾਨ ਵੀਰ, ਮਜ਼ਦੂਰ ਵੀਰ ਤੇ ਬਹੁਤ ਹੀ ਸਤਿਕਾਰਯੋਗ ਸਾਡੀਆਂ ਭੈਣਾਂ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਤੇਰਾਂ ਫਰਵਰੀ ਤੋਂ ਇੱਥੇ ਪੁੱਜੇ ਆ ਤੇ ਮੋਰਚਾ ਚੱਲ ਰਿਹਾ। ਆਪਣਾ ਮੋਰਚਾ ਕਈਆਂ ਪੜਾਵਾਂ ਦੇ ਵਿੱਚ ਲੰਘਿਆ, ਕਈ ਤਰ੍ਹਾਂ ਦੇ ਦਿਨ ਮੋਰਚੇ ਦੇ ਉੱਤੋਂ ਦੀ ਲੰਘੇ ਆ। ਸਮਾਂ ਸਾਡੇ ਤੇ ਵੀ ਬਰਾਬਰ ਆ ਤੇ ਸਮਾਂ ਸਰਕਾਰ ਤੇ ਵੀ ਬਰਾਬਰ ਇੱਕੋ ਜਿਹਾ ਵਾਪਰ ਰਿਹਾ, ਲੰਘ ਰਿਹਾ। ਜੇ ਪਿੱਛੇ ਝਾਤ ਮਾਰ ਲਈਏ, ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ ਤਾਈਂ ਦੋ ਸੌ ਤੀਹ ਸਾਲ ਬਣਦੇ ਆ। ਚੌਦਾਂ ਸੌ ਉਣਹੱਤਰ ਦੇ ਵਿੱਚ ਬਾਬੇ ਨਾਨਕ ਦਾ ਜਨਮ ਹੁੰਦਾ ਤੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਨੀਂਹ ਰੱਖੀ ਜਾਂਦੀ ਹੈ। ਦੋ ਸੌ ਤੀਹ ਸਾਲ ਦਾ ਇਤਿਹਾਸ, ਦੋ ਸੌ ਤੀਹ ਸਾਲ ਦੇ ਇਤਿਹਾਸ ਦੇ ਵਿੱਚ ਐਸੇ ਤਰ੍ਹਾਂ ਸਕੂਲ ਲੱਗਦੇ ਰਹੇ ਆ। ਇਹ ਸਮੇਂ ਦੇ ਵਿੱਚ ਅਨੇਕਾਂ ਸਿੱਖਿਆਵਾਂ, ਅਨੇਕਾਂ ਸ਼ਹੀਦੀਆਂ ਤੇ ਅਨੇਕਾਂ ਲੜਾਈਆਂ ਹੁੰਦੀਆਂ ਰਹੀਆਂ। ਉਹ ਵਿਰਸਾ ਵਾ ਸਾਡੇ ਕੋਲ, ਉਸ ਵਿਰਸੇ ਨੂੰ ਸਾਂਭ ਕੇ ਬੈਠੇ ਆ ਜੇ ਅੱਜ ਵੀ ਇੱਥੇ ਬੈਠੇ ਆ। ਆ ਕਈ ਵਾਰੀ ਸੁਭਾਵਿਕ ਕਹਿ ਦਿੰਦੇ ਆ ਬੁਲਾਰੇ ਵੀ ਅਠਾਰਾਂ ਵਾਰ ਜਿੱਤੀ ਆ। ਅਸਲ 'ਚ ਅਠਾਰਾਂ ਵਾਰ ਜਿੱਤੀ ਆ ਤੇ ਦਿੱਲੀ ਪੰਜਾਬ ਤੋਂ ਜਾ ਕੇ ਜੇ ਅਠਾਰਾਂ ਵਾਰ ਜਿੱਤੀ ਆ, ਹੋਰ ਕੋਈ ਰਾਹ ਨਹੀਂ ਪੈਂਦਾ, ਰਾਹ ਇਹੋ ਹੀ, ਇਹੋ ਰਸਤਾ। ਉਹ ਸਤੰਭ ਲੱਗਾ ਇੱਕ, ਇਹਨੂੰ ਆਂਹਦੇ ਸ਼ੇਰ ਸ਼ਾਹ ਸੂਰੀ ਮਾਰਗ, ਜਿਹੜਾ ਲਗਭਗ ਚੌਵੀਂ ਪੰਦਰਵੀਂ ਈਸਵੀ ਦੇ ਵਿੱਚ ਸ਼ੇਰ ਸ਼ਾਹ ਸੂਰੀ ਆਇਆ, ਜਿਹਦਾ ਪਿਸ਼ਾਵਰ ਤੋਂ ਲੈ ਕੇ ਕਲਕੱਤੇ ਤੱਕ ਆ ਜੀਟੀ ਰੋਡ ਜਾਂਦਾ।
ਮਰਨੇ ਕਾ
ਇਹੋ ਜਿਹਾ ਉਹ ਸਤੰਭ ਲੱਗੇ ਥਾਂ ਥਾਂ ਤੇ। ਆਇਆ ਪਿਛਲੇ ਦਿਨੀ ਪਾਕਿਸਤਾਨ ਗਏ ਨਨਕਾਣਾ ਸਾਹਿਬ, ਪਾਕਿਸਤਾਨ ਦੇ ਵਿੱਚ ਵੀ ਲੱਗੇ ਆ। ਗਾਂਹ ਅੱਗੇ ਜਦੋਂ ਆਪਾਂ ਐਂਟਰ ਕਰਦੇ ਅਟਾਰੀ ਤੋਂ, ਗਾਂਹ ਅਗਲੇ ਪਾਸੇ ਤਰਨਤਾਰਨ ਆਉਂਦਾ ਗੋਇੰਦਵਾਲ, ਅਗਲੇ ਪਾਸੇ ਆ ਜਲੰਧਰ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਕਪੂਰਥਲਾ, ਉੱਥੇ ਵੀ ਲੱਗੇ ਆ। ਇੱਥੇ ਆਉਂਦਿਆਂ ਵੇਖੇ ਆ, ਇਹ ਸਤੰਭ ਲੱਗੇ ਆ। ਇਹ ਸ਼ੇਰ ਸ਼ਾਹ ਸੂਰੀ ਮਾਰਗ ਆ। ਇਹ ਮਾਰਗ ਪਿਸ਼ਾਵਰ ਤੋਂ ਲੈ ਕੇ ਕਲਕੱਤੇ ਤੱਕ ਜਾਂਦਾ ਹੈ ਉਹ ਸਮੇਂ ਦੇ ਵਿੱਚ। ਤੇ ਇਸ ਮਾਰਗ ਦੇ ਰਾਹੀਂ ਸਾਡੇ ਜਿਹੜੇ ਵੱਡ ਵਡੇਰੇ ਆ, ਉਹਨਾਂ ਨੇ ਆ ਕੇ ਅਠਾਰਾਂ ਵਾਰ ਇਹ ਦਿੱਲੀ ਜਿੱਤੀ ਆ। ਉੱਨਵੀਂ ਵਾਰ ਆਪਾਂ ਜਿੱਤ ਗਏ, ਜਦੋਂ ਦਿੱਲੀ ਬੈਠੇ ਕਹਿੰਦੇ ਆ ਕਿ ਉੱਨੀਵੀਂ ਵਾਰ ਅਸੀਂ ਜਿੱਤ ਕੇ ਜਾਣੀ ਆ, ਤੇਰਾਂ ਮਹੀਨੇ ਬਾਅਦ ਉੱਥੇ ਜਿੱਤੀ ਆ। ਹੁਣ ਵੀਹਵੀਂ ਵਾਰ ਫੇਰ ਦਿੱਲੀ ਜਿੱਤਣੀ ਆ, ਫੈਸਲਾ ਵਾ ਜਿੱਥੇ ਬੰਦੀ ਟ੍ਰੇਨ ਤੇ ਇਹ ਫੈਸਲਾ ਕਰਕੇ ਆਏ। ਜਿਹੜੇ ਪੜਾਵਾਂ ਦੇ ਵਿੱਚੋਂ ਆਪਾਂ ਲੰਘੇ ਆ, ਕਈ ਵਾਰੀ ਮਨ ਦੇ ਵਿੱਚ ਆਗੂਆਂ ਨੂੰ ਭੁਲੇਖੇ ਪੈ ਜਾਂਦੇ ਆ ਕਿ ਯਾਰ ਮੋਰਚਾ ਲੰਬਾ ਹੋ ਰਿਹਾ ਵਾ, ਗਿਣਤੀ ਘਟ ਰਹੀ ਆ, ਸਰਕਾਰ ਸੁਣਦੀ ਨਹੀਂ ਗੀ, ਗੱਲ ਲੰਮੀ ਹੁੰਦੀ ਜਾ ਰਹੀ ਆ, ਕਿੰਨਾ ਚਿਰ ਚੱਲਾਂਗੇ ਹੋਰ, ਕਿੰਨਾ ਕੁ ਲੰਬਾ ਸਮਾਂ ਇਸ ਤਰ੍ਹਾਂ ਸੜਕਾਂ ਤੇ ਬੈਠੇ ਰਵਾਂਗੇ। ਇਹ ਕਈ ਵਾਰੀ ਸਵਾਲ ਹਰ ਮਨੁੱਖ ਦੇ ਅੰਦਰ ਆਉਂਦੇ ਆ, ਹਰ ਆਗੂ ਦੇ ਅੰਦਰ ਆਉਂਦੇ। ਪਰ ਇਸ ਮੋਰਚੇ ਨੇ ਜਿਹੜੀਆਂ ਇੱਥੇ ਬਹਿ ਕੇ ਪ੍ਰਾਪਤੀਆਂ ਕੀਤੀਆਂ, ਜਿਹੜੀਆਂ ਕਈ ਵਾਰੀ ਸਾਨੂੰ ਦੀਂਹਦੀਆਂ ਨਹੀਂ, ਛਪਦੀਆਂ ਨਹੀਂ, ਉਹ ਬਹੁਤ ਪ੍ਰਾਪਤੀਆਂ ਵੱਡੀਆਂ, ਬਹੁਤ ਵੱਡੀਆਂ ਪ੍ਰਾਪਤੀਆਂ, ਛੋਟੀਆਂ ਨਹੀਂ ਮੇਰੇ ਵੀਰੋ। ਇਹਨੇ ਹਿੰਦੁਸਤਾਨ ਦੀ ਜਿਹੜੀ ਕਿਸਾਨੀ ਆ, ਇਸ ਮੋਰਚੇ ਨੇ ਉਹ ਦੱਸਤਾ ਹਿੰਦੁਸਤਾਨ ਦੀ ਕਿਸਾਨੀ ਨੂੰ ਕਿ ਜੇ ਕੋਈ ਫੈਸਲੇ ਹੁੰਦੇ ਹੁੰਦੇ ਤਾਂ ਪੈ ਤਰੀਕੇ ਨਾਲ ਹੁੰਦੇ ਹੁੰਦੇ, ਲੋਕ ਬਹਿ ਕੇ ਕਰਾਉਂਦੇ ਹੁੰਦੇ ਫੈਸਲੇ। ਮੈਂ ਕੱਲ੍ਹ ਵੀ ਆਪਣੀ ਮੀਟਿੰਗ 'ਚ ਗੱਲ ਕੀਤੀ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਹੈਗਾ। ਬਹੁਤ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਕੇਐਮਐਮ ਮੋਰਚੇ ਦੇ ਵਿੱਚ ਆਈਆਂ, ਨਾਨ ਪੋਲੀਟੀਕਲ ਦੇ ਵਿੱਚ ਆਈਆਂ। ਉਹਨਾਂ ਨੂੰ ਦੱਸਿਆ ਕਿ ਉਦੋਂ ਫਰਕ ਰਹਿ ਗਏ ਉੱਥੇ ਯਾਰ। ਜਿਹੜੇ ਅਣਖ ਵਾਲੀਆਂ ਜਥੇਬੰਦੀਆਂ ਉਹ ਆ ਕੇ ਮੋਰਚੇ ਦੇ ਵਿੱਚ ਬਹਿ ਗਈਆਂ, ਉਹਨਾਂ ਨੂੰ ਦੱਸਿਆ ਕਿ ਉੱਥੇ ਕੋਈ ਫਰਕ ਰਹਿ ਗਏ। ਉਹ ਜਿਹੜੀਆਂ ਉਹ ਟੀਮਾਂ ਕੰਮ ਕਰਦੀਆਂ, ਉਹਨਾਂ 'ਚ ਵੱਡੇ ਫਰਕ ਰਹਿ ਗਏ, ਉਹਨਾਂ ਧਿਰਾਂ 'ਚ ਵੱਡੇ ਫਰਕ ਸੀ। ਮੋਰਚਾ ਖਤਮ ਹੋਣ ਤੋਂ ਪਹਿਲਾਂ ਹੀ ਗੋਂਦਾਂ ਇਹੋ ਜਿਹੀਆਂ ਗੁੰਦੀਆਂ ਗਈਆਂ ਕਿ ਚੱਲ ਮੋਰਚਾ ਬੜਾ ਹੋ ਗਿਆ, ਬਹੁਤ ਕੁਝ ਲੈ ਕੇ ਦੇਤਾ, ਹੁਣ ਪੰਜਾਬ ਦੀ ਮੁੱਖ ਮੰਤਰੀ ਦੀ ਗੱਦੀ ਨੂੰ ਹੱਥ ਪਾਈਏ ਤੇ ਜਾ ਕੇ। ਇਹ ਫਰਕ ਰਹੇ ਆ। ਕਿਤੇ ਇਕੱਲੇ ਇਕੱਲੇ ਜਾ ਕੇ ਵੀ ਗੱਲਾਂ ਬਾਤਾਂ ਸਰਕਾਰ ਨਾਲ ਚੱਲਦੀਆਂ ਰਹੀਆਂ। ਉਹ ਉਹ ਸਰਕਾਰ ਜੋ ਜਥੇਬੰਦੀਆਂ ਇਹਨਾਂ ਦੋਵਾਂ ਮੋਰਚਿਆਂ ਦੇ ਵਿੱਚ ਬੈਠੀਆਂ, ਖਨੌਰੀ ਵੀ ਬੈਠੀ, ਇੱਥੇ ਵੀ ਆ, ਡੱਬਵਾਲੀ ਤੇ ਪਰੇ ਉੱਥੇ ਵੀ ਬੈਠੀ।
ਉਹ ਜਿਹੜੀ ਮੋਰਚੇ ਦੀ ਪਰਪੱਕਤਾ ਇਹਦੀ ਦਿੱਸੀ ਆ, ਉਹ ਇਹਦੇ ਵਿੱਚੋਂ ਆ। ਸ਼ਾਇਦ ਆਪਾਂ ਭੁੱਲ ਜਾਂਦੇ ਆ, ਜਦੋਂ ਆਪਾਂ ਇਹਨੂੰ ਤੋੜਨ ਦੀ ਗੱਲ ਕੀਤੀ ਆ ਤੇ ਹਿੰਦੁਸਤਾਨ ਦੀ ਸਰਕਾਰ ਨੇ ਸਿੱਧਾ ਰਾਬਤਾ ਕੀਤਾ ਹੈ ਆਪਣੇ ਨਾਲ। ਸਿੱਧਾ ਰਾਬਤਾ ਕਰਕੇ ਭਾਵੇਂ ਮੀਡੀਏਟਰ ਪੰਜਾਬ ਸਰਕਾਰ ਨੂੰ ਪਾਇਆ, ਇਹਦੇ ਬਿਊਰੋਕਰੇਟ ਆਏ ਆ, ਸਿੱਧਾ ਰਾਬਤਾ ਕੀਤਾ ਉਹਨਾਂ ਨੇ ਤੇ ਚਾਰ ਮੀਟਿੰਗ।